ਇਹ ਟਰੈਕਟਰ ਚਹਿਲਾਂ ਵਾਲੀ ਛਿਆਲੀ ਤੋਂ ਹੈ ਜੀ, ਆਪਣੇ ਜੋ ਰਿਸ਼ਤੇਦਾਰੀ ਕਹਿ ਲਓ, ਕਾਲਾ ਸਿੰਘ ਹੋਰੀ ਹੈ, ਇਹਦੇ ਵਿੱਚ ਸਵਾਰ ਸੀਗੇ। ਇਹਦੇ ਵਿੱਚ ਟਰਾਲਾ ਵੱਜਿਆ, ਦੇਖੋ ਉਹ ਖੜਾ ਪਿੱਛੇ, ਤੇ ਬਾਬਾ ਜੋ ਧੰਨਾ ਸੀ ਜੀ ਚੜ੍ਹ ਰਿਹਾ ਸੀ, ਜਾਣੀ ਹੌਲੀ ਸੀ ਟਰੈਕਟਰ, ਆਪਦੀ ਸਾਈਡ ਆ ਰਿਹਾ ਸੀ ਤੇ ਜਾਣੀ ਚੜ੍ਹਦੇ ਦੇ ਵਿੱਚ ਹੀ ਮਾਰਿਆ ਤੇ ਉਹ ਲਾਸ਼ ਨੂੰ ਦਿਖਾਤੀ ਕਿ ਆਹ ਟਰਾਲਾ ਜੋ ਦੋ ਟਰਾਲੀਆਂ ਦੇ ਪਿੱਛੇ ਪਈ ਹੈ। ਤੇ ਹੁਣ ਇੱਧਰ ਧਰਨਾ ਲੱਗਿਆ ਹੋਇਆ ਇੱਥੋਂ ਦਾ ਜਿਹੜਾ ਮੈਂ ਮੈਮ ਮੈਮ ਖੜੇ ਆ ਅਸੀਂ। ਮੈਮ ਹਰਿਆਣੇ ਦਾ ਇੱਕ ਸ਼ਹਿਰ ਹੈ, ਜਿਵੇਂ ਝੁਨੀਰ ਸ਼ਹਿਰ ਹੈ ਮੈਮ, ਮੈਮ ਦੇ ਵਿੱਚ ਅਸੀਂ ਖੜੇ ਆ ਤੇ ਇੱਥੇ ਇਹ ਧਰਨਾ ਲੱਗਿਆ ਹੋਇਆ ਹੈ, ਕਿਉਂਕਿ ਜੋ ਬਾਬਾ ਧੰਨਾ ਸਿੰਘ ਸੀ ਜਾਂ ਚਹਿਲਾਂ ਵਾਲੀ ਦੀ ਸਾਰੀ ਟੀਮ ਹੈ, ਉਹ ਡਕੌਂਦਾ ਜਥੇਬੰਦੀ ਨਾਲ ਸੰਬੰਧ ਰੱਖਦੀ ਹੈ। ਸੋ ਡਕੌਂਦਾ ਵਾਲੇ ਵੀਰਾਂ ਨੇ ਇੱਥੇ ਖੜੇ ਆ ਤੇ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ, ਜਾਂਚ ਹੋ ਰਹੀ ਹੈ ਤੇ ਗੱਲਬਾਤ ਇੱਥੇ ਚੱਲ ਰਹੀ ਹੈ ਪ੍ਰਸ਼ਾਸਨ ਨਾਲ ਕਿ ਕੀ ਹੋਵੇ, ਕਿਉਂਕਿ ਇਹ ਅਣਗਹਿਲੀ ਹੈ।
ਪਿੱਛੇ ਨੂੰ ਜਾ ਮਾੜਾ ਜਿਹਾ।
ਆਹ ਕਿੰਨੇ ਬੈਰੀਕੇਡਾਂ ਦੇ ਵਿੱਚ ਟਰਾਲਾ ਵੱਜਿਆ, ਉਦੋਂ ਬਾਅਦ ਟਰਾਲਾ ਇੱਧਰ ਟਰੈਕਟਰ ਦੇ ਵਿੱਚ। ਸੋ ਸਾਰਿਆਂ ਦਾ ਧੰਨਵਾਦ।
ਬੇਨਤੀ ਕਰਦੇ ਵੀ ਇੱਥੇ ਪੰਡਾਲ ਦੇ ਵਿੱਚ ਬਾਈ ਆਪਣੀ ਮੀਟਿੰਗ ਚੱਲੀ ਜਾਂਦੀ ਹੈ।
ਦੁਬਾਰੇ ਵੀ ਦਿਖਾ ਦਿੰਦੇ ਆ।
ਹਾਂਜੀ, ਮੀਟਿੰਗ ਚੱਲ ਰਹੀ ਹੈ ਸੂਬਾ ਕਮੇਟੀ ਦੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ, ਜੋ ਪ੍ਰਸ਼ਾਸਨ ਨਾਲ ਮੀਟਿੰਗ ਹੋ ਰਹੀ ਹੈ ਵੀ ਕੀ ਵਿਉਂਤਬੰਦੀ ਕਰਨੀ ਹੈ ਇਹ ਚੀਜ਼ ਦੀ, ਤੇ ਜੋ ਵੀ ਕੋਈ ਗੱਲ ਹੋਈ ਤੁਹਾਨੂੰ ਦੱਸਾਂਗੇ।
ਕੀ ਕਰਨਾ ਹੈ?
ਜਿੰਨੀਆਂ ਵੀ ਕੋਈ ਪਿੰਡ 'ਚ ਅਫਵਾਹਾਂ ਫੈਲਦੀਆਂ ਉਹਨਾਂ ਨੂੰ ਰੋਕੋ। ਇਹ ਇੱਕ ਆਮ ਐਕਸੀਡੈਂਟ ਹੈ ਕਹਿ ਲਓ, ਪੁਲਿਸ ਨਾਲ ਜਾਂ ਕਹਿ ਲਓ ਕੋਈ ਗੋਲੀਬਾਰੀ, ਇਦਾਂ ਦੀ ਕੋਈ ਝੜਪ ਨਹੀਂ ਹੋਈ। ਜਿਵੇਂ ਆਪਾਂ ਕਹਿ ਲਈਏ ਮਾਨਸਾ ਜਾਂਦੇ ਹੋਈਏ, ਸ਼ਹਿਰ ਜਾਂਦੇ ਹੋਈਏ, ਇਦਾਂ ਕੋਈ ਟਰੱਕ ਵੱਜੇ, ਇਦਾਂ ਦੀ ਕਿਸੇ ਫੇਟ ਵੱਜੀ ਹੈ। ਧੰਨਵਾਦ।
ਅਖਬਾਰਾਂ ਰਾਹੀਂ ਜਿਹੜਾ ਖੱਟੜ ਦਾ ਬਿਆਨ ਹੁੰਦਾ ਸੀਗਾ,
ਲਾਸ਼ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ, ਜੋ ਕਿ ਆਪਣੇ ਧੰਨੇ ਬਾਬੇ ਦੀ ਹੈ। ਉਹ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਟਰੈਕਟਰ
ਪਤਾ ਨਹੀਂ ਮੋਦੀ ਨਾਲ ਦੀ ਕੀ ਰਿਸ਼ਤੇਦਾਰੀ
ਦੇਖ ਸਕਦੇ ਹੋ।
ਰਿਸ਼ਤੇਦਾਰੀ ਤਾਂ ਆਪਾਂ ਕਹਿੰਦੇ ਆ ਵੀ ਮੋਦੀ ਤਾਂ ਸਾਡਾ ਹੀ ਹੈ, ਰਿਸ਼ਤੇਦਾਰੀ ਤਾਂ ਹੋਣੀ
ਆਹ ਲਾਸ਼
ਦਿੱਲੀ ਨੂੰ ਜਾਲੇ ਪਾਏ ਹੋਏ ਨੇ ਕੱਲ ਦੇ ਜਿਹੜੇ
ਦੇਖੀ ਵੀਰੇ ਮਾੜਾ ਜਿਹਾ।
ਰਸਤਿਆਂ ਦੇ ਵਿੱਚ ਨਾਕੇ ਲਾਏ ਸੀ। ਅੱਜ ਤੋਂ ਜਿਤਨਾ ਜਿੰਨਾ ਚਿਰ ਸਾਡੇ ਕਿਸਾਨ ਇਹਦਾ ਪੂਰਾ ਸਾਨੂੰ ਜਿਹੜੀ ਗੱਲਬਾਤ ਚੱਲ ਰਹੀ ਹੈ ਸਾਡੇ ਆਗੂਆਂ ਦੀ, ਉਹ ਗੱਲ ਤੇ ਪੂਰੀ ਨਹੀਂ ਉਤਰਦੀ ਖੱਟਰ ਸਰਕਾਰ, ਤਾਂ ਓਨਾ ਚਿਰ ਅਸੀਂ ਜਾਮ ਹੀ ਰੱਖਾਂਗੇ।
ਉਹ ਪਿਛਲੇ ਪੱਥਰਾਂ ਤੋਂ
ਇੱਕ ਮਿੰਟ।
ਦੇਖੋ ਕਿੱਥੋਂ ਘੜੀਸ ਕੇ ਲਿਆਇਆ, ਦੇਖੋ ਟਰੈਕ- ਅਹ ਟਰੈਕਟਰ ਨੂੰ ਟਰਾਲਾ। ਉਹ ਦੇਖੋ ਬਾਬੇ ਦੀ ਲਾਸ਼ ਕਿੱਥੇ ਪਈ ਹੈ ਤੇ ਇਹ ਪਰਨਾ ਕਿੱਥੇ ਪਿਆ ਸਿੱਟਿਆ ਜੋ ਸਿਰ ਤੋਂ ਲਿਆ ਹੈ। ਬੂਟ ਦੇਖੋ ਤੇ ਜਾਣੀ ਕਿ ਲੋ ਪੀਚਰਾ ਕੱਢਤਾ ਲਾਸ਼ ਦਾ, ਜਾਣੀ ਦੇਖਣ ਯੋਗ ਵੀ ਲਾਸ਼ ਇਹ ਰਹੀ ਨਹੀਂ ਹੁਣ ਬਾਬਾ ਧੰਨਾ ਸਿੰਘ ਚਹਿਲਾਂ ਵਾਲੀ ਖਿਆਲੀ ਤੋਂ। ਸੋ ਜੇ ਕੋਈ ਗੱਲਬਾਤ ਹੁੰਦੀ ਹੈ ਸਾਨੂੰ ਫੋਨ ਲਾ ਕੇ ਪੁੱਛੋ, ਅਫਵਾਹਾਂ ਤੋਂ ਬਚੋ। ਇੱਕ ਆਮ ਇੱਕ ਐਕਸੀਡੈਂਟ ਜਦੋਂ ਦਿੱਲੀ ਨੂੰ ਜਾ ਰਹੇ ਹਾਂ ਹੋਇਆ ਜੀ ਇਹ, ਇੱਥੇ ਕੋਈ ਨਾਕਾ ਨਹੀਂ ਸੀ, ਜਾਣੀ ਟਰਾਲਾ ਉੱਤੇ ਚੜ ਗਿਆ, ਜਾਣੀ ਪੱਥਰਾਂ ਤੋਂ ਕੱਟਦਾ ਹੋਇਆ। ਧੰਨਵਾਦ।